ਦੇਖੀਏ ਜੀ ਅੱਜ ਅਸੀਂ ਇੱਥੇ ਪੋਲਿੰਗ ਪਾਰਟੀਆਂ ਨੂੰ ਰਵਾਣਾ ਕਰਨਾ ਹੈਗਾ ਇੱਥੇ ਸੁਖਜਿੰਦਰਾ ਕਾਲਜ ਓਪਨ ਇੰਸਟੀਚਿਊਸ਼ਨ ਦੇ ਵਿੱਚ ਅਸੀਂ ਇਹ ਪ੍ਰਬੰਧ ਕੀਤੇ ਗਏ ਨੇ ਐਸ ਡੀ ਐਮ ਸਾਹਿਬਾਨ ਵੱਲੋਂ ਡਿਸਪੈਚ ਸੈਂਟਰ ਇੱਥੇ ਤਿਆਰ ਕੀਤੇ ਨੇ ਹਾਰਡ ਡਿਸਕ ਦੇ ਟੇਬਲ ਲਗਾਏ ਗਏ ਨੇ ਤੇ ਇੱਥੋਂ ਹਰ ਟੇਬਲ ਤੋਂ ਲਗਭਗ 10 ਤੋਂ 12 ਪੋਲਿੰਗ ਪਾਰਟੀਆਂ ਨੂੰ ਪੀਵੀਐਮ ਤੇ ਲੜੀਆਂ ਕਿੱਥੇ ਦਿੱਤੀਆਂ ਜਾਣਗੀਆਂ ਤੇ ਨਾਲ ਹੀ ਪੁਲਿਸ ਦੀਆਂ ਪਾਰਟੀਆਂ ਵੀ ਇਹਨਾਂ ਦੇ ਨਾਲ ਹੀ ਸੇਮ ਬੱਸ ਦੇ ਵਿੱਚ ਜਾਣਗੀਆਂ ਤੇ ਇਹਦੇ ਨਾਲ ਸਾਰੇ ਸੈਕਟਰ ਅਫਸਰ ਲਗਾਏ ਹੋਏ ਨੇ ਸੈਕਟਰ ਅਫਸਰ ਤੇ ਹਰ ਸੈਕਟਰ ਅਫਸਰ ਦੇ ਅਧੀਨ 10 ਤੋਂ 15 ਪੋਲਿੰਗ ਪਾਰਟੀਆਂ ਹੁੰਦੀਆਂ ਨੇ ਉਹ ਇਨਸ਼ੋਰ ਕਰਨਗੇ ਵੀ ਉਹ ਉਹਨਾਂ ਦੀਆਂ ਪੋਲਿੰਗ ਪਾਰਟੀਆਂ ਪੂਰੀਆਂ ਹੋ ਜਾਣ ਤੇ ਉਹਨਾਂ ਨੂੰ ਸਮਾਨ ਮਿਲ ਜਾਵੇ ਸਮਾਨ ਮਿਲਣ ਤੋਂ ਬਾਅਦ ਉਹ ਬਸੇ 'ਚ ਬੈਠ ਕੇ ਕੋਰਸ ਦੇ ਨਾਲ ਆਪਣੇ ਆਪਣੇ ਪੋਲਿੰਗ ਸਟੇਸ਼ਨ ਤੇ ਰਿਪੋਰਟ ਕਰਨ ਫਿਰ ਸੈਕਟਰ ਅਫਸਰ ਸ਼ਾਮ ਨੂੰ ਉਹਨਾਂ ਦੀ ਰਿਪੋਰਟ ਕਰਦੇ ਵੀ ਪੋਲਿੰਗ ਪਾਰਟੀਆਂ ਪਹੁੰਚ ਗਏ ਸਾਡੇ ਪੀਐਲਓਸ ਲਗਾਏ ਗਏ ਨੇ ਤੇ ਸਾਰਾ ਜਿਹੜਾ ਰੈਵਨਿਊ ਦਾ ਤੇ ਪੰਚਾਇਤ ਦਾ ਸਟਾਫ ਹੈ ਲਗਾਇਆ ਗਿਆ ਪਿੰਡਾਂ ਚ ਵੀ ਤਾਂ ਕਿ ਉੱਥੇ ਹਰ ਤਰ੍ਹਾਂ ਦੇ ਪ੍ਰਬੰਧ ਕੀਤੇ ਜਾਣ ਖਾਣੇ ਪੀਣੇ ਦਾ ਪ੍ਰਬੰਧ ਮਿੱਡੇ ਵਰਕਰ ਜਿਹੜੇ ਹੁੰਦੇ ਨੇ ਸਕੂਲਾਂ ਦਾ ਖਾਣਾ ਤਿਆਰ ਕਰਦੇ ਉਹਨਾਂ ਨੂੰ ਜ਼ਿੰਮੇਵਾਰੀ ਦਿੱਤੀ ਗਈ ਹੈ ਤੇ ਜਿਹੜਾ ਕੋਈ ਉਹਨਾਂ ਦੇ ਰਹਿਣ ਦਾ ਬੈਡਿੰਗ ਵਗੈਰਾ ਦਾ ਹੈਗਾ ਉਹ ਬੀਡੀਪੀਓຊੀ ਦੀ ਜੁੜੀ ਲਗਾਈ ਗਈ ਹੈ ਵੀ ਉੱਥੇ ਉਹ ਅਰੇਂਜ ਕਰਕੇ ਉਹਨਾਂ ਨੂੰ ਮੱਈਆ ਕਰਾਣਗੇ ਤਾਂ ਕਿ ਕੰਫਰਟ ਰਹੇ ਤੇ ਹਰ ਪੋਲਿੰਗ ਬੂਥ ਤੇ ਇਨਸ਼ੋਰ ਕੀਤਾ ਗਿਆ ਹੈ ਕਿ ਟਾਇਲਟ ਹੋਵੇ ਜੇ ਕੋਈ ਲੇਡੀ ਅਫਸਰ ਆਤਾ ਉਹਦੇ ਲਈ ਸੈਪਰੇਟ ਬਾਥਰੂਮ ਤੇ ਟਾਇਲਟ ਹੋਵੇ ਸੋ ਥੈਟ ਕਿਸੇ ਨੂੰ ਕੋਈ ਦਿੱਕਤ ਨਾ ਕਿੰਨੀ ਵੋਟ ਜਿਹੜੇ ਬੋਲਸ ਇਸਤੇਮਾਲ ਕਰਨਗੇ ਲੋਕ ਇਕ ਲੱਖ 93000 ਵੋਟ ਹੈ ਜੀ ਤੇ 22200 ਆਪਣੀ ਪੋਸਟਰ ਵੈਲਟ ਹੈ ਤੇ ਲਗਭਗ 195000 ਵੋਟ ਹੈਗੀ ਹੈ ਜਿਹੜੇ ਲੋਕ ਵੈਬਸਾਈਟ ਕਰਦੇ ਕਿੰਨੇ ਪੋਲਿੰਗ ਬੂਥ ਬਣਾਇਆ ਗਿਆ ਸਰ 241 ਪੋਲਿੰਗ ਬੂਥ ਹੈ ਉਹਦੇ ਵਿੱਚੋਂ 97 ਕ੍ਰਿਟੀਕਲ ਪੋਲਿੰਗ ਬੂਥ ਹੈ ਜਿਨ੍ਹਾਂ ਦੇ ਉੱਪਰ ਮਾਈਕਰੋ ਵਾਜ਼ਰਤ ਤੇ ਆਪਣੀ ਸੈਂਟਰਲ ਵਾਜ਼ਰਤ ਫੋਰਸ ਵੀ ਰਹੇਗੀ ਤੇ ਬਾਕੀ ਵੈਬ ਕਾਸਟਿੰਗ ਸਾਰੇ ਦੇ ਸਾਰੇ 241 ਬੂਥਾਂ ਦੇ ਅਸੀਂ ਕਰਵਾ ਦੇਵਾਂਗੇ ਕਿੰਨੇ ਦੇਖਿਆ ਨੂੰ ਟਾਈਮਿੰਗ ਇਹਦੀ ਬੋਟਾਨੀ ਸਵੇਰੇ 7 ਵਜੇ ਤੋਂ ਲੈ ਕੇ ਸ਼ਾਮ ਨੂੰ 6 ਵਜੇ ਤੱਕ ਰਹੇਗੀ। ਸੁਰੱਖਿਆ ਨੂੰ ਲੈ ਕੇ ਕਿਦਾਂ ਨੇ ਜੀ ਸੁਰੱਖਿਆ ਦੀ ਪੂਰਤਆ ਪ੍ਰਬੰਧ ਕੀਤਾ ਗਿਆ ਜੀ ਦੇਖੋ ਸਾਡੇ ਕੋਲੇ 6 ਕੰਪਨੀਆਂ ਇਹਦੀ ਆਯਾਨਰਜੀ ਆਪੀ ਆ ਉਹਨਾਂ ਨੂੰ ਪਹਿਲਾਂ ਅਸੀਂ ਸਟੈਟਿਕ ਤੇ ਫਲਾਈਂਗ ਸਕੁਐਡ ਦੇ ਵਿੱਚ ਯੂਜ਼ ਕਰਦੇ ਸੀਗੇ ਬਟ ਹੁਣ ਉਹਨਾਂ ਦੀ ਡਿਊਟੀ ਸਾਰੇ ਕ੍ਰਿਟੀਕਲ ਦੇ ਵਲਨਰੇਬਲ ਜਿਹੜੇ ਬੂਥ ਆ ਉਹਨਾਂ ਤੇ ਲਗਾਈ ਗਈ ਹੈ ਇਸ ਤੋਂ ਬਿਨਾ ਸਾਡੇ ਸੈਕਟਰ ਅਫਸਰਾਂ ਨੂੰ ਮੈਨਿਸਟੇਟ ਦੀਆਂ ਪਾਵਰਾਂ ਦਿੱਤੀਆਂ ਗਈਆਂ ਨੇ ਤਾਂ ਕਿ ਜੇ ਕੋਈ ਲਾ ਐਂਡ ਆਰਡਰ ਕੰਟਰੋਲ ਹੁੰਦੀ ਆ ਉੱਥੇ ਉਹ ਤਿੰਨ ਜਿੱਤ ਸਕਣ ਤੇ ਇਹਦੇ ਨਾਲ ਹੀ ਦੋਨੋਂ ਐਸਐਸਪੀ ਸਹਿਵਾਨ ਵੱਲੋਂ ਆਪਣੇ ਫਲਾਈਂਗ ਸਕੁਐਡ ਤੇ ਰਿਜ਼ਰਵ ਬਣਾਏ ਗਏ ਨੇ ਨਾਕੇ ਵੀ ਲਗਾਏ ਗਏ ਨੇ ਨਾਕਿਆ ਤੋਂ ਬਿਨਾ ਫਲਾਈਂਗ ਸਕੁਐਡ ਬਣਾਏ ਗਏ ਨੇ ਪੁਲਿਸ ਵੱਲੋਂ ਤਾਂ ਕਿ ਉਹ ਆਪਣਾ ਪੂਰੇ ਏਰੀਆ 'ਚ ਆਪਣੇ ਆਪਣੇ 'ਚ ਗਸ਼ਤ ਕਰਨਗੇ ਤੇ ਉਹ ਤੋਂ ਬਿਨਾ ਰਿਜ਼ਰਵ ਵੀ ਫੋਰਸ ਰੱਖੀ ਗਈ ਆ ਤਾਂ ਕਿ ਜੇ ਕਿਤੇ ਕੋਈ ਲਾਅ ਐਂਡ ਔਰਡਰ ਇਸ਼ੂ ਹੁੰਦਾ ਤਾਂ ਰਿਜ਼ਰਵ ਫੋਰਸ ਵੀ ਉਹਨਾਂ ਨੂੰ ਬੈਕਅਪ ਦੇ ਸਕਦਾ ਸਰ ਇੱਕ ਦਿਨ ਵੋਟਾਂ ਤੋਂ ਪਹਿਲਾਂ ਜਦੋਂ ਵੋਟਰਾਂ ਨੂੰ ਕਈ ਵਾਰੀ ਲਾਲਚ ਦਿੱਤਾ ਜਾਂਦਾ ਜਾਂ ਕੋਈ ਕਾਗਜ਼ ਦੇ ਦੇਖੋ ਇਹ ਕੰਪਲੇਂਟਸ ਬੜੀਆਂ ਕਾਮਨ ਨੇ ਆਉਂਦੀਆਂ ਰਹਿੰਦੀਆਂ ਨੇ ਸਾਡੇ ਫਲਾਈਂਗ ਸਕੁਐਡ ਜਿਹੜੇ ਨੇ ਨੋ ਟੀਮਾਂ ਬਣਾਇਆ ਨੇ ਉਹ ਜਾ ਕੇ वेरीफाई ਕਰਦੇ ਨੇ ਇੱਕ ਦੋ ਜਗ੍ਹਾ ਤੇ ਅਸੀਂ ਪਕੜੇ ਵੀ ਆ ਤੇ ਉੱਥੇ ਅਸੀਂ ਐਫ ਆਈ ਆਰ ਦਰਜ ਕਰਾਈ ਖਾਲੀ ਸਰ ਸ਼ਰਾਬ ਪਕੜਦਾ ਰੋਲਾ ਪੈ ਰਹੀ ਪਰਸੋਂ ਪਕੜਦਾ ਰੋਲਾ ਪੈ ਰਹੀ ਨਹੀਂ ਮੈਂ ਉਹੀ ਕਹਿ ਰਿਹਾ ਅਸੀਂ ਐਫ ਆਈ ਆਰ ਦਰਜ ਕਰਾਉਂਦੇ ਜਿੱਥੇ ਵੀ ਕੋਈ ਪਕੜੀ ਜਾਂਦੀ ਹੈ ਕੱਲ ਵੀ ਪਕੜੀ ਗਈ ਹੈ ਪਰਸੋਂ ਵੀ ਪਕੜੀ ਗਈ ਹੈ ਉੱਥੇ ਐਕਸ਼ਨ ਹੋਇਆ ਉੱਥੇ ਐਫ ਆਈ ਆਰ ਦਰਜ ਕਰਾਈ ਬੋਟਰ ਨੂੰ ਇਹ ਹੀ ਅਪੀਲ ਹੈ ਜੀ ਵੱਦ ਚੜ ਕੇ ਵੋਟ ਪਾਓ ਮੌਸਮ ਬਹੁਤ ਅੱਛਾ ਹੈ ਤੇ ਆਪਣੇ ਲੋਕਤੰਤਰ ਦੇ ਵਿੱਚ ਬੋਟਰਾਂ